ਗੱਡੀ ਇਹ ਚਲਾਉਣ ਲੱਗੇ ਨੇ ਹੁਣ।
ਇਹੋ ਤੇ ਗੱਲਾਂ ਮਾੜੀਆਂ ਨੇ ਕਿ ਨਹੀਂ?
ਉਹਦੇ ਚ ਵੇਖਿਓ ਬੋਤਲ ਕਵਰ ਹੈਗਾ।
ਕਿੱਥੇ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬੜੀ ਤਗੜੀ ਖੁਸ਼ਖਬਰੀ gopi ਵਾਸਤੇ, ਬਹੁਤ ਤਗੜੀ ਖੁਸ਼ਖਬਰੀ ਆ। ਤੇ gopi ਲੈਣ ਜਾ ਰਹੇ ਆ ਕਾਰ, ਤੇ ਫਿਲਹਾਲ ਅਜੇ ਉਹਨੂੰ ਜਾਚ ਤੇ ਨਹੀਂ ਚਲਾਉਣ ਦੀ, ਚਲੋ ਚਲਾ ਕੇ ਮੈਂ ਲੈਵਾਂਗਾ। ਲੁਧਿਆਣੇ ਚੱਲੇ ਆਪਾਂ ਤੇ ਗੱਡੀ ਉਹਨੇ ਲੋਨ ਤੇ ਲਈ ਆ। ਤੇ ਹੁਣ ਆਪਾਂ ਚੱਲੇ ਆ ਅੰਮ੍ਰਿਤਸਰ ਸਟੇਸ਼ਨ ਤੇ ਜਾਵਾਂਗੇ, ਉੱਥੋਂ ਮੁੜ ਕੇ ਟ੍ਰੇਨ ਤੇ ਜਾਵਾਂਗੇ। ਤੇ ਦੂਜੀ ਗੱਲ ਇਹ ਆ, ਇਹਦੀ ਮੇਕਅਪ ਕਿੱਟ ਰਹਿ ਗਈ ਉੱਧਰ ਘਰੇ ਰਹਿ ਗਈ ਮੰਮੀ ਹੋਣਾ ਵਾਲੀ, ਇਹਦੇ ਮੇਰੇ ਕੋਲ ਉੱਥੇ ਰੱਖੀ ਗਈ ਤੇ ਉਹਨਾਂ ਨੇ ਚੱਕ ਕੇ ਅਲਮਾਰੀ ਦੇ ਉੱਤੇ ਰੱਖ ਦਿੱਤੀ ਤੇ ਉਹ ਆਪਣਾ ਦਿਸੀ ਨਹੀਂ। ਅਸੀਂ ਆਖਿਆ ਬੈੱਡ ਤੇ ਹੈ ਨਹੀਂ ਕੋਈ ਸਮਾਨ, ਚਲੋ ਚੱਲੀਏ। ਅਸੀਂ ਆ ਗਏ ਤੇ ਹੁਣ ਇਹਨੇ ਕਿਰਨ ਦੀਦੀ ਆ ਜਾਣਾ ਉੱਥੋਂ, ਤਿਆਰ ਹੋਊਗੀ ਤੇ ਸੋ ਚੱਲੀਏ। ਬਹੁਤ ਜ਼ਿਆਦਾ ਟਾਈਮ ਹੋ ਗਿਆ ਵਾ, ਸਾਢੇ ਦਸ ਹੋ ਗਏ ਆ ਵੀ, ਤੇ ਲੇਟ ਹੋ ਗਏ ਆਪਾਂ। ਮੇਰਾ ਪੁੱਤ ਵੀ ਤਿਆਰ ਹੋ ਗਿਆ, ਚੱਪਲ ਇੱਕ ਲਾ ਲਈ ਇਹਨੇ। ਆ ਇਹ ਕਾਂਡੀ ਨੇਲ ਪੇਂਟ ਲਾਉਣ ਡਈ, ਸੁੱਕੀ ਹੈ ਸੁੱਕੀ ਹੈ, ਕੋਈ ਚੱਕਰ ਨਹੀਂ, ਲਾਓ ਲਾਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਓਕੇ ਬਣ ਗਿਆ।
ਬੁੱਥਾ ਕਿੱਦਾਂ ਦੀ ਪਿਛਲੇ ਪਾਸੇ।
ਕੀ ਲੈ ਵੀ ਪਹੁੰਚ ਗਏ ਆਪਾਂ ਕਿਰਨ ਦੀਦੀ ਵੱਲ। ਵੱਡੀ ਗੱਡੀ ਭਾਜੀ ਨੂੰ ਦੇ ਜਾਂਗੇ, ਭਾਜੀ ਵਾਲੀ ਛੋਟੀ ਗੱਡੀ ਲੈ ਜਾਂਗੇ। ਆਹ ਕੀਤਾ ਓਏ, ਲੈ ਆਹ ਤੋੜਤਾ, ਲੈ ਢੱਕਣ ਪੁੱਟਣਾ ਪਿਆ ਸੀ ਤੇ ਆਹ ਸਾਰਾ ਨਾਲ ਨਾਲ ਤੋੜਤਾ ਹੀ ਯਾਰ। ਇਹ ਪਤਾ ਨਹੀਂ ਕਿ ਕੋਈ ਚੀਜ਼ ਫਸ ਗਈ ਹੋਣੀ ਜਾਂ ਕੋਈ ਨਾ ਕੋਈ, ਜਾਂ ਜਾਂ ਲੱਗਦਾ ਮੋਟਰ ਚ ਲੱਗਦਾ ਕੋਈ ਪ੍ਰੋਬਲਮ ਆਈ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਅੱਜ ਮੈਂ ਵੀ ਲੱਗਾ ਆਪਣੇ ਵਲੌਗ ਦੇ ਕਾਕੇ ਦਾ ਫੇਸ ਦਿਖਾਉਣ, ਨਹੀਂ ਤੇ ਮੈਂ ਨਹੀਂ ਦਿਖਾਉਂਦਾ ਹੁੰਦਾ ਸੀ। ਆਏ ਨਹੀਂ ਕਿਤੇ ਮਾਮੂ ਆਏ, ਇੱਧਰ ਨੂੰ ਵੇਖੋ ਰਾਜੇ, ਆਏ ਨਹੀਂ ਕਿਤੇ, ਆਏ ਨਹੀਂ ਵੀ ਗੁੱਸਾ ਮੈਨੂੰ, ਮੇਰੇ ਤੇ ਗੁੱਸਾ ਬੜਾ ਕਰਨ ਡਿਆ। ਇਹ ਤਾਂ ਨਹੀਂ ਕਿਤੇ ਕਹਿਣ ਡਿਆ ਵੀ ਮੇਰਾ ਫੇਸ ਵਿਖਾਈ ਜਾਣ ਡਿਆ।
ਸੌਣ ਡਿਆ ਸੀ, ਰੋਣ ਡਿਆ ਸੀ ਬਹੁਤ ਜ਼ਿਆਦਾ, ਦੁੱਧ ਪਿਆਇਆ।
ਆਏ ਨਹੀਂ ਆ, ਵੈਰੀ ਗੁੱਡ। ਸਤਾਓ ਸਤਾਓ ਪੁੱਤ ਸਤਾਓ, ਇਹੋ ਉਮਰ ਵਾ ਸਤਾਉਣ ਦੀ। ਮੰਮਾ ਨੂੰ ਸਤਾਓ, ਪਾਪਾ ਨੂੰ ਸਤਾਓ।
ਰਾਤੀ ਆ ਗਈ।
ਇਹ ਆ ਗਏ, ਹੋਰ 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 ਆ ਗਏ।
ਹੁਣ ਹੁਣ
ਰਾਤੀ ਆ ਚੱਲੇ, ਹੁਣ ਲੈਣ ਚੱਲੇ ਆ ਕਾਰ।
ਲਾਈਨਰ ਕਿੱਥੇ ਆ?
ਪੰਘੂੜਾ ਬੜਾ ਸ਼ਾਨਦਾਰ ਲੈਂਦਾ, ਹੋਰ ਗੱਲਾਂ ਦੀਆਂ ਗੱਲਾਂ ਹੀ ਹੈਂ ਕਿੰਨੇ ਹੁੰਦੇ ਹੋ। ਆਹ ਵਧੀਆ ਵੈਸੇ ਵੀ ਇਹਨਾਂ ਦਾ ਪੰਘੂੜਾ ਤਿਲਕਿਆ ਵੀ ਨਹੀਂ ਕਰਨਾ, ਸਾਡੇ ਵਾਲਾ ਕੀ ਹੁੰਦਾ ਤਿਲਕ ਤਿਲਕ ਉਰਾਂ ਵੇਂਦਾ ਹੁੰਦਾ ਸੀ ਨਾ। ਹਾਂਜੀ ਹਾਂਜੀ ਹਾਂਜੀ, ਲੈ ਲੈ ਲੈ, ਸਹੀ ਕਰਾਂ ਲੈ। ਦੁੱਧ ਪੀਏਗਾ ਹੈਂ? ਨਾ ਫਿਰ ਸੌਂ, ਫਿਰ ਤੇਰੀ ਮਰਜ਼ੀ। ਇਧਰ ਮੇਕਅਪ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ ਤੇ ਡੈਡੀ ਦਾ ਫੋਨ ਆਉਣ ਵਾਲਾ ਵਾ ਤੇ ਮੈਂ ਕੀ ਜਵਾਬ ਦੇਣਾ ਈ। ਚਲੋ ਚੱਲੀਏ। ਪੰਘੂੜਾ ਬਹੁਤ ਪਿਆਰਾ ਮੈਨੂੰ ਲੱਗਾ, ਇਹ ਪਸੰਦ ਆਇਆ ਤੇ ਮੈਨੂੰ ਤੇ ਆ ਵੀ ਬੱਗਾ ਵੀ ਪਸੰਦ ਆ ਤੇ ਆਈ ਨਹੀਂ ਰਾਜਾ ਕਿਤੇ। ਧੰਨਵਾਦ ਜੀ, ਧੰਨਵਾਦ, ਇਹ ਚੀਜ਼ ਜ਼ਰੂਰੀ ਸੀਗੀ। ਇਹ ਧੰਨਵਾਦ ਭਾਜੀ ਬਹੁਤ ਬਹੁਤ, thank you very much. ਵੱਲੇ ਪਹੁੰਚਦੇ ਸਾਰੀ ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ ਦੇਖੋ। ਚਲੋ ਵਧੀਆ ਹੋ ਗਿਆ, ਠੰਡਾ ਹੋ ਗਿਆ।
ਬਾਰਿਸ਼ ਕਹਿੰਦੀ ਮੈਂ ਆਈ ਆ ਪਈ ਅੱਜ, ਕਰੋ ਚੱਕ ਤੁਸੀਂ। ਓਹੋ ਅੱਤ ਹੋਈ ਪਈ ਬਾਰਿਸ਼ ਵਾਲੀ ਵੀ। ਅਸੀਂ ਪਹੁੰਚਣ ਵਾਲੇ ਕੋਠਾ ਸਾਹਿਬ ਗੁਰਦੁਆਰੇ ਲਾਗੇ ਵੱਲੇ, ਬਹੁਤ ਤੇਜ਼।
ਅੱਗੇ ਨਜ਼ਰ ਹੀ ਨਹੀਂ।
ਗੱਡੀ 'ਚ ਪਵਾ ਲਿਆ ਤੇਲ। ਮੈਂ ਤੇਲ ਪਾਉਂਦਾ ਨਾ ਗੱਡੀ ਤੇ, ਜੇ ਮੈਂ ਤੇਲ ਪਾਉਂਦਾ ਨਾ, ਮੈਂ ਮਤਲਬ ਵਲੌਗ ਬਣਾਉਂਦਾ ਬਣਾਉਂਦਾ ਆ। ਤੇ ਇਹ ਭਾਜੀ ਵਾਲੀ ਗੱਡੀ ਸਟੇਸ਼ਨ ਲਾ ਦਾਂਗੇ, ਸਟੇਸ਼ਨ ਲਾ ਕੇ ਮੁੜ ਕੇ gopi ਵਾਲੀ ਗੱਡੀ ਲੈ ਕੇ ਆਵਾਂਗੇ। ਤੇ ਗੱਡੀ ਟਾਟਾ ਦੀ ਆ, ਬਾਕੀ ਇਹ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ ਵੀ ਬਾਕੀ ਹੁਣ ਨਾਮ ਕੀ ਹੈ ਗੱਡੀ ਦਾ। ਗੱਡੀ ਲਾਤੀ ਹੈ ਪਾਰਕਿੰਗ ਦੇ ਵਿੱਚ ਸਾਹਮਣੇ। ਚੱਲ ਚੱਲੀਏ ਹੁਣ ਕੁਲਚਾ ਖਾਣੇ, ਦੇਖਦੇ ਆਂ ਬਾਹਰੋਂ, ਭੁੱਖ ਬੜੀ ਲੱਗੀ ਅੱਜ ਤੇ ਗਰਮੀ ਬਹੁਤ ਜ਼ਿਆਦਾ।
ਗਰਮੀ ਬੜੀ ਹੋ ਗਈ।
ਆ ਜਾ ਆ ਜਾ, ਬਹੁਤ ਸੇਕ ਆ।
ਯਾਰ ਆ ਮੁਕਾ ਲੈਂਦੇ ਹੁਣ ਮੈਨੂੰ ਸਮਾਨ।
ਉਹ ਤੇ ਸ਼੍ਰੀ ਦਰਬਾਰ ਸਾਹਿਬ ਦੀ ਬੱਸ ਲੱਗਦੀ ਨਾ ਉਹ ਸਾਹਮਣੇ, ਉਹ ਉੱਥੇ ਲੱਗਦੀਆਂ। ਲੈ ਵੀ ਭਰਾ ਵੀ ਆ ਗਿਆ। ਫੁੱਫੜ ਜੀ ਕਿੱਥੇ ਲਾਉਣਗੇ ਗੱਡੀ?
ਘੰਟਾ ਹੋ ਗਿਆ।
ਫੁੱਫੜ ਗੱਡੀ ਕਿੱਥੇ ਲਾਉਣਗੇ ਆਪਣੀ ਥਾਰ? ਉਹ ਅੱਛਾ ਅੱਛਾ, ਉਧਰ
ਉਹਨਾਂ ਮੈਂ ਤੈਨੂੰ ਕਿਹਾ, ਮੈਂ ਉਹਨਾਂ ਨੇ ਘੰਟਾ ਹੋ ਗਿਆ।
ਕਹਿ ਅਸੀਂ ਵੀ ਥਾਰ ਵਾਲੇ ਹੋ ਗਏ ਆ, ਹੁਣ ਨੀ ਟੀਚਰ ਕਰਨੀ ਕਿ ਨਹੀਂ ਵੀ, ਹੁਣ ਨੀ ਟੀਚਰ ਕਰਨੀ ਕਿ ਹੁਣ ਥਾਰ ਵਾਲੇ ਹੋ ਗਏ ਅਸੀਂ।
ਓਏ ਉਹਨਾਂ ਨੇ ਘੰਟਾ ਹੋ ਗਿਆ ਤੈਨੂੰ ਮੈਂ ਕਿਹਾ ਨੀ ਉਹ ਵੀ
ਮੈਂ ਗੱਡੀ ਪਾਰਕ ਕਰ ਆਇਆ ਆਪਣੀ, ਇੱਧਰ ਲਾਇਆ ਰੇਡ।
ਇੱਧਰ ਚੱਲ ਉੱਥੇ ਗੱਲ।
ਸਟੇਸ਼ਨ ਪਹੁੰਚ ਗਏ। ਫੈਮਿਲੀ ਕਹਿੰਦੇ ਇੱਥੇ ਆਈ ਹੈ ਪਹਿਲਾਂ ਦੀ। ਮੈਨੂੰ ਲੱਗਾ
ਉਹ ਵੀ ਨਾਲ ਆਇਆ।
ਮੈਨੂੰ ਲੱਗਾ ਹਲੇ ਉਹ ਆਉਣਾ ਵਾ ਜੇ।
ਭਾਈ ਉਹ ਵੀ ਆਏ ਆ।
ਭਾਜੀ ਆਏ।
ਹਾਂ।
ਸਟੇਸ਼ਨ ਚੈੱਕ ਕਰੋ ਦੀ ਇੱਥੋਂ ਦਾ। ਆਹ ਕਿਆ ਹੀ ਬਾਤੀਆਂ ਲੱਗੀਆਂ ਕਿੱਥੇ। ਉਹ ਭਾਜੀ ਉਹ ਸਾਹਮਣੇ ਡੈਡੀ ਮਿਲ ਪਏ ਨੇ। ਘੜੀ ਲੈਂਦੀ ਸੀ ਮੇਰੀ, ਘੜੀ ਬਹੁਤ ਜ਼ਿਆਦਾ ਜ਼ਰੂਰੀ।
ਹੋਰ ਵੀਰ ਕੀ ਹਾਲ ਆ?
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ ਜੀ ਕੀ ਹਾਲ ਜੀ?
ਬੜੀਆਂ ਵੀਡੀਓ ਬਣੇ ਤੁਸੀਂ ਨਾ ਵੀਰ।
ਹਾਂਜੀ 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 ਹਾਂਜੀ, ਠੀਕ ਠਾਕ ਵਧੀਆ ਜੀ।
ਹੋਰ ਸੁਣਾਓ?
ਫੜੋ ਮੈਂ ਮੈਂ ਫੜਦਾ। ਚੱਲ ਬਹਿ ਗਏ ਟ੍ਰੇਨ ਦੇ ਵਿੱਚ, ਬਰੇ ਹਾਲ ਆ ਬਾਂਕੇ ਦਿਹਾੜੇ ਇੰਤਾਰ ਦਿਨ ਮੜਿਆ ਫਿਰੇ ਤੁਰੇ। ਕਿੰਨੇ ਕਿੰਨੇ ਵਜੇ ਚੱਲਣੀ? ਇਹ ਵੇਖ ਲੈ ਗੱਡੀ ਉਹੀ ਨਾ, ਮੁੜ ਕੇ ਉਦੋਂ ਪਤਾ ਲੱਗ ਜੇ ਫਰੀਦਾਬਾਦ ਪਹੁੰਚ ਗਏ।
ਲੁਧਿਆਣੇ ਤੋਂ ਹੋ ਜਾਓ।
ਆ ਲੁਧਿਆਣੇ ਤੋਂ ਹੀ
ਹੈਂ ਆ ਲੁਧਿਆਣੇ ਦੇ ਉਹੀ ਕਹਿੰਦੇ, ਸਹੀ ਗੱਲ।
ਦਿੱਲੀ ਵਾਲੀ ਆ।
ਹਰ ਨੂੰ ਮੌਜ ਲੱਗੀ ਹੈ, ਮੌਜ ਲੱਗੀ ਮੌਜ। ਬਹੁਤ ਗਰਮੀ ਕਿ ਨਹੀਂ? ਕੋਈ ਨੀ, ਮੈਂ ਗਾਂਹ ਤੋਂ ਕਹਿਣਾ ਇਹਨਾਂ ਨੂੰ ਵੀ ਇਹ 'ਚ ਜਰਨਲ 'ਚ ਵੀ ਏਸੀ ਲਾਓ। ਬੈਠੋ ਜੀ, ਗੁੜੀਆ ਜੋਗਾ ਭਰਾ ਦੁੱਧ ਤੇ ਮਿਲਿਆ ਨਹੀਂ, ਬਿਲਕੁਲ ਦਾਮ ਜਿਹਾ ਲੈ ਆਂਦਾ ਆ, ਟਾਈਮ ਸਾਰ ਲਾਂਗੇ ਇਹਦੇ ਨਾਲ। ਕੀ ਕਰਨਾ ਫਿਰ ਹੁਣ? ਚੱਲ ਚੱਲ ਚੱਲ, ਲੁਧਿਆਣੇ ਨੇ ਪੜ੍ਹਨੇ ਪਾਇਆ ਆਇਆ ਹੈਂ। ਲੈ ਵੀ ਮਿੱਤਰਾ ਬਣ ਗਈ ਹੁਣ ਗੱਲ ਤੇ ਹੁਣ ਚੱਲੇ ਆ, ਟ੍ਰੇਨ ਆਪਣੀ ਤੁਰ ਪਈ ਆ। ਦੇਖੋ ਆਹ ਦੇਖੋ,
ਹੈਂ, ਡੇਢ ਵਜੇ ਤੁਰ ਪਈ, ਇੱਕ ਪੈਂਤੀ ਤੇ
ਆ ਇੱਕ ਪੱਚੀ ਤੇ ਕਿਹਾ ਉਹਨਾਂ ਤੁਰਨ ਵਾਸਤੇ, ਆ ਇੱਕ ਪੱਚੀ।
ਇੱਕ ਪੱਚੀ ਤੇ ਗਿਆ, ਮੈਂ ਕਿਹਾ ਇੱਕ ਪੈਂਤੀ ਤੇ।
ਮੁੱਕ ਜਾ ਗਾ, ਮੁੱਕਣ ਦਾ ਨਾਂ ਹੀ ਲੈਣ ਡਿਆ, ਪਾਣੀ ਪਾਉਣ ਡਿਆ ਚੰਗਾ। ਇਹ ਕਿਹੜੀ ਭਾਜੀ, ਮਾਵਾਂ ਦੀ ਕਿ ਮੂੰਗੀ ਦੀ ਦਾਲ?
ਇਹ ਛੋਲੇ ਦੀ ਦਾਲ।
ਅੱਛਾ ਅੱਛਾ ਅੱਛਾ।
ਦੇ ਦੀ ਫਿਰ ਤੂੰ।
ਨਹੀਂ ਮੰਨ ਲਓ ਜੇ ਕੋਈ ਪੰਜ ਪਲੇਟਾਂ ਲੈਂਦਾ, ਇੱਕ ਪਲੇਟ ਫ੍ਰੀ ਨਹੀਂ? ਦਿਲ ਹੀ ਤੋੜਤਾ ਯਾਰ। ਕਿੱਦਾਂ ਬਣੀ ਗੱਲ? ਕੋਈ ਚਟਪਟਾ ਹੈ?
ਅੱਬਾ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਪਾ ਦੇ ਪਾ ਦੇ ਮਸਾਲਾ। ਲੈ ਇਹ ਕੀ ਹਿਸਾਬ ਦਾ, ਇਹ ਦਾਲ ਦੇ ਨਾਲ ਚਾਹ, ਇਹ ਕਿਹੜਾ ਕੰਬੀਨੇਸ਼ਨ ਹੈ ਬਣਾਤਾ ਤੂੰ?
Gopi ਮੰਨੂ ਨੂੰ ਦਾਲ ਪੁੱਛ, ਦਾਲ ਪੁੱਛ।
ਲੈ ਵੀ ਚੱਲ ਪਈ ਆ ਫੇਰ, ਟ੍ਰੇਨ ਰੁਕੀ ਸੀਗੀ ਤੇ ਚੱਲ ਪਈ ਆ, ਹੁਣ ਜਾ ਰਹੇ ਆ। ਇੱਧਰ ਦੇਖੋ ਮਗਰ ਏਸੀ ਡੱਬੇ ਨੇ, ਉਹ ਸਭ ਤੋਂ ਮਗਰ ਜੇ ਲੱਗੇ। ਤਿੰਨ ਤੇ ਇੱਥੇ ਵੱਜ ਗਏ ਤੇ ਪਹੁੰਚਣਾ ਕਿਹੜੇ ਵਾਲੇ ਆ, ਬੜਾ ਮੰਦਾ ਹਾਲ। ਮੈਂ ਤਿੰਨ ਤੇ ਵੱਜ ਗਏ ਇੱਥੇ ਤੇ ਕਿਹੜੇ ਵਾਲੇ ਜਾਣਾ
ਚੱਕਰ ਆਈ ਜਾਂਦਾ ਜਿੱਦਾਂ ਗੱਡੀ ਰੁਕ ਜਾਂਦੀ।
ਹੈਂ? ਆ ਗਈ ਚੀਜ਼, ਆਲੂ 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 ਭਰੇ ਹੁੰਦੇ, ਆਲੂ ਬੜਾ ਠੀਕ ਹੈ।
ਹਾਂ ਆਲੂ ਵੜਾ।
ਮੈਂ ਕਿਹਾ ਹੋਰ ਮੈਨੂੰ ਮੈਨੂੰ ਲੱਗਾ ਦਾਲ ਦੀ ਟਿੱਕੀ ਆ।
ਦੇ।
ਲੈ ਵੀ ਪਹੁੰਚ ਗਏ ਲੁਧਿਆਣੇ, ਉਤਰਨ ਲੱਗੇ ਆਪਾਂ ਹੁਣ। ਚਲੋ ਜੀ ਮਾਰੋ ਛਾਲਾਂ। ਹਾਂਜੀ ਬਹੁਤ ਲੋਕ ਖਲੋਤੇ ਆ ਬਈ, ਇਹਨਾਂ ਨੇ ਤੇ ਸਾਨੂੰ ਉਤਰਨ ਦੇਣਗੇ। ਚਲੋ ਚਲੋ ਚਲੋ, ਆਹ ਆਹ ਬਣ ਡਿਆ ਵੇ, ਓ ਹੋ ਹੋ, ਧੱਕਾ ਮੁੱਕੀ ਬੁਰੇ ਹਾਲ। ਲੈ ਵੀ ਹੁਣ ਬੈਠ ਗਏ ਥ੍ਰੀ ਵੀਲਰ 'ਚ ਤੇ ਜਾਣ ਡੇ। ਓਏ ਹੋਏ, ਪਹੁੰਚ ਗਏ ਆਪਾਂ ਥ੍ਰੀ ਵੀਲਰ ਤੋਂ ਉਤਰ ਗਏ ਆਂ ਤੇ ਹੁਣ ਹੁਣ ਕਾਰ ਪੈ ਗਈ, ਮੈਂ ਕਹਿੰਦਾ ਭੀੜ ਹੈਂ। ਹੁਣ ਲੱਗੇ ਆਪਾਂ ਆਪਣੀ ਗੱਡੀ ਦੇਖਣ, ਪੂਰੀ ਫੈਮਿਲੀ। ਆ ਪੋਲੋ ਖੜੀ ਆ ਹਨਾ, ਨਹੀਂ ਇਹਦਾ ਨਾਂ ਹੀ ਪੋਲੋ ਆ। ਹੋਰ
ਆਹ ਸਾਰੇ ਟੂਲ ਹੈਗੇ, ਤੁਸੀਂ ਟੂਲ ਦਾ ਵੀ ਕਿਹਾ ਸੀਗਾ ਮੈਨੂੰ ਪਿੱਛੇ।
ਗੱਡੀ ਚੈੱਕ ਕਰੋ ਤੁਸੀਂ ਹੁਣ। ਆ ਟੂਲ ਦਾ, ਹਾਂ ਆ ਗੁੱਡੀਆਂ ਨੂੰ ਜੀ ਫੜੋ, ਮੈਂ ਇੱਕ ਮਿੰਟ ਟੂਲ ਚੈੱਕ ਕਰਾਂ।
ਆਹ ਟੂਲ ਹੈਗੇ ਸਾਰੇ।
ਇੱਕੋ ਮਿੰਟ, ਇਹ ਪਾਨਾ ਨਾ ਕਿੱਦਾਂ, ਠੀਕ ਆ।
दोपहर का वो खाना खा के चला गया।
ਲੈ ਵੀ ਆ ਗੱਡੀ ਆ ਬਾਈ ਦੀ, gopi ਵੀਰ ਦੀ, ਸਹੀ ਹੈ ਨਾ?
हाँ, उसके बाद मैंने बात किया है।
ਬਸ ਠੀਕ ਹੈ ਵੀ, ਓਕੇ ਆ ਬਈ ਮਿੱਤਰੋ, ਫਸਟ ਕਲਾਸ।
चल मैं तेरे को करता हूँ। ਜੀ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਗੱਡੀ ਚੱਲੀ।
ਤੁਹਾਨੂੰ ਵੀ। ਨਹੀਂ, ਤੁਹਾਡੇ ਵੱਲ ਦੂਜੀ ਚੱਲੀ ਸਾਡੀ ਗੱਡੀ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਵਿਸ਼ਵਾਸ ਹੈ ਨਾ ਮੈਨੂੰ, ਬਸ ਯਕੀਨ ਕਰਕੇ ਆਈਦਾ ਭਾਜੀ, ਹੋਰ ਨਹੀਂ ਕੋਈ ਚੱਕਰ।
ਤੁਸੀਂ ਫੋਨ ਕਰਕੇ ਆਏ ਹੋ ਨਾ, ਫਿਰ ਬਸ ਬਿਨਾਂ ਦੇਖੇ ਗੱਡੀ ਤੁਸੀਂ ਚੂਜ਼ ਕੀਤੀ ਹੈ, ਡਨ ਲਓ।
ਗੱਡੀ ਚੈੱਕ ਕਰੋ ਤੁਸੀਂ। ਹੂੰ
ਇੱਕ ਸਾਈਡ ਦੀ ਬੈਟਰੀ ਹੈ,
ਹੂੰ
ਤੂੰ ਪਾਣੀ ਪੂਣੀ ਦੱਸ ਦੇ ਨਾ।
ਕੂਲੈਂਟ ਆ, ਕੂਲੈਂਟ ਆ, ਹਾਂਜੀ ਹਾਂਜੀ, ਫੁੱਲ ਕੂਲੈਂਟ ਹੈ।
ਇਹ ਕੂਲੈਂਟ ਹੈ ਨਾ ਇਹਦਾ? ਹਾਂ ਕੂਲੈਂਟ ਹੈ ਇਹਦਾ। ਹੂੰ ਸਹੀ ਸਹੀ। ਇਹ ਵੈਸੇ ਮਤਲਬ ਛੇ ਕੁ ਮਹੀਨਿਆਂ ਬਾਅਦ ਚੇਂਜ ਕਰਾਉਣਾ ਹੁੰਦਾ ਕਦਾਂ?
ਜਦੋਂ ਸਰਵਿਸ ਕਰਾਓ ਨਾਲ ਨਾਲ ਚੇਂਜ ਕਰਾ ਲਓ।
ਨਾਲੋਂ ਨਾਲ ਚੇਂਜ ਕਰਾ ਦਿਓ ਹਨਾ, ਸਹੀ ਹੈ।
ਦੋ ਚਾਰ ਸੌ ਪੰਜ ਸੌ ਰੁਪਏ ਦਾ ਖਰਚਾ ਜ਼ਿਆਦਾ ਨਹੀਂ ਹੈਗਾ, ਨਾਲ ਨਾਲ ਕਰਾ ਲਓ ਨਾਲ।
ਹਾਂ ਹਾਂ ਮੈਂ ਸਮਝ ਗਿਆ, ਹਾਂ ਨਾਲ ਨਾਲ, ਸਹੀ ਸਹੀ।
ਮਤਲਬ ਯਾਰ ਉਦੋਂ ਇਕੱਲਾ ਇਹ ਦੂਜੀ ਤੀਜੀ ਸਰ।
ਭਾਜੀ ਹੁਣੀ ਕਹਿੰਦੇ ਸਾਰਿਆਂ ਵਿੱਚ ਚਲੀ ਜਾਂਦੀ, ਮੈਂ ਕਿਹਾ ਇਹ ਕਰਮਾਂ ਵਾਲੀ ਸਾਰਿਆਂ ਵਿੱਚ ਚਲੀ ਜਾਂਦੀ ਹੈ।
ਚੱਲ ਬਾਏ ਕਰ ਦੇ ਕਿ ਮੈਂ ਅੱਜ ਇੱਥੇ ਰਹਿਣਾ, ਕਹਿ ਦੋ ਕਿ ਮੈਂ ਅੱਜ ਇੱਥੇ ਰਹਿਣਾ।
ਬਾਏ ਕਰ ਚਾਹ ਵੀ ਕਰ ਦੋ, ਚਾਹ ਚਾਹ ਕਰ ਦੋ ਮੰਮਾ ਨੂੰ। ਆਹਾਂ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਧੰਨਵਾਦ ਯਾਰ। ਲੈ ਵੀ ਚਾਬੀ ਆ ਗਈ। ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਜੀ। ਆਇਓ ਭਾਜੀ।
ਸਹੀ, ਹਾਂਜੀ ਹਾਂਜੀ, ਆ ਗਏ ਆ ਗਏ। ਲਓ ਜੀ, ਲੈ ਵੀ ਦੂਸਰੀ ਗੱਡੀ ਆਪਾਂ ਇੱਥੋਂ ਲੈ ਚੱਲੇ ਆ ਤੇ ਗੱਡੀ ਆਪਾਂ ਲੈ ਲਈ ਹੁਣ। ਤੇ gopi ਨੂੰ ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਤੇ ਭਾਈ ਉਹਨਾਂ ਨੇ ਮੁਬਾਰਕਾਂ, ਕਿਉਂਕਿ ਇਹਨਾਂ ਨੇ ਸਾਨੂੰ ਦੂ- ਦੂਸਰੀ ਗੱਡੀ ਦੇ ਦਿੱਤੀ ਆ। ਤੇ ਪਹਿਲੀ ਗੱਡੀ ਮੈਂ ਤੁਹਾਨੂੰ ਦੱਸਾਂ ਬਹੁਤ ਵਧੀਆ ਚੱਲੀ, ਕਿਉਂਕਿ ਇੱਕ ਵਿਸ਼ਵਾਸ ਹੁੰਦਾ, ਜੇ ਮਾੜੀ ਚੱਲਦੀ ਤੇ ਮੈਂ ਕਦੀ ਵੀ ਨਹੀਂ ਇੱਥੇ ਆਉਣਾ। ਤੇ ਵਧੀਆ ਚੱਲੀ, ਕੋਈ ਪ੍ਰੋਬਲਮ ਨਹੀਂ ਆਈ। ਸੱਚੀ ਸੱਚੀ ਗੱਲ ਆ ਭਾਜੀ, ਕੋਈ ਪ੍ਰੋਬਲਮ ਨਹੀਂ ਆਈ। ਹੁਣ ਮਤਲਬ ਆਮ, ਕਿਉਂਕਿ ਆਮ ਤੁਹਾਨੂੰ ਪਤਾ ਸਾਲ ਬਾਅਦ ਮੰਨ ਲਓ ਜੇ ਇੱਕ ਦੋ ਹਜ਼ਾਰ ਰੁਪਏ ਗੱਡੀ ਮੰਗਦੇ ਤੇ ਨਾਰਮਲੀ ਗੱਲ ਤੇ ਆਮ ਸਰਵਿਸ ਤੇ ਲੱਗ ਜਾਂਦੇ ਨੇ।
ਚਲੋ ਧੰਨਵਾਦ ਤੁਹਾਡਾ, ਤੁਸੀਂ ਦੂਸਰੀ ਵਾਰ ਤਾਈਓ ਵਿਜ਼ਿਟ ਕੀਤਾ ਤੁਸੀਂ ਜੀ।
ਤੇ ਹੁਣ ਤੁਹਾਨੂੰ ਭਾਜੀ ਹੁਣ ਦਾ ਆਪਾਂ ਮਿਲਾਉਂਦੇ ਆ ਪ੍ਰੋਪਰ, ਤੁਹਾਨੂੰ ਦੱਸਦੇ ਕਿਹੜੀ ਕਿਹੜੀ ਗੱਡੀ ਇਸ ਟਾਈਮ ਭਾਜੀ ਦੇ ਕੋਲ ਹੈ, ਕਿਹੜਾ ਰੋਡ ਆ, ਕਿੱਥੇ ਰਹਿੰਦੇ ਨੇ ਭਾਜੀ ਹੁਣੀ। ਤੁਸੀਂ ਸਾਰੇ ਜਾਣੇ ਮੁੜ ਕੇ ਕਮੈਂਟ ਕਰਨੇ ਵੀ ਦੀਪ ਭਾਜੀ ਤੁਸੀਂ ਦੱਸਿਆ ਨਹੀਂ। ਤੇ ਸੋ ਚਲੋ ਕਰਦੇ ਹਾਂ ਸਟਾਰਟ।
ਭਾਜੀ ਆਪਣੇ ਕੋਲ ਹਰ ਤਰ੍ਹਾਂ ਦੀ ਗੱਡੀ ਖੜੀ ਹੁੰਦੀ ਹੈ, ਦੋ ਲੱਖ ਤੋਂ ਸਟਾਰਟ ਹੈ ਗੱਡੀ, ਅੱਠ ਦਸ ਲੱਖ ਦੇ ਸੈਗਮੈਂਟ ਤੱਕ ਆਪਣੇ ਕੋਲ ਗੱਡੀ ਖੜੀ ਹੁੰਦੀ ਹੈ। ਪੈਟਰੋਲ ਡੀਜ਼ਲ ਹਰੇਕ ਤਰ੍ਹਾਂ ਦੀ ਗੱਡੀ ਹੈ, ਜਿਹਦੇ 'ਚ ਆਪਾਂ ਹਰੇਕ ਤਰ੍ਹਾਂ ਦੀ ਗਰੰਟੀ ਵੀ ਦਿੰਦੇ ਹਾਂ। ਕੋਈ ਐਕਸੀਡੈਂਟਲ ਗੱਡੀ ਨਹੀਂ ਹੋਏਗੀ, ਕੁਛ ਨਹੀਂ ਹੋਏਗਾ, ਜੋ ਹੋਊਗਾ ਆਪਾਂ ਤੁਹਾਨੂੰ ਦੱਸ ਕੇ ਵੇਚਾਂਗੇ ਗੱਡੀ। ਪਹਿਲਾਂ ਹੀ ਬਾਕੀ ਤੁਹਾਨੂੰ ਗੱਡੀ ਇੱਕ ਦੇ ਚੁੱਕਿਆ ਤੇ ਦੂਜੀ ਤੁਸੀਂ ਲੈ ਕੇ ਜਾ ਰਹੇ ਹੋ, ਇਹਦਾ ਵੀ ਤੁਸੀਂ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਜਿਹੜੀ ਆਪਾਂ ਗੱਡੀ।
ਬਿਲਕੁਲ
ਬਾਕੀ ਸਭ ਤੋਂ ਵੱਡੀ ਗੱਲ ਹੈ ਵੀ ਪੁਰਾਣੀ ਗੱਡੀਆਂ ਤੇ ਆਪਣੀ ਲੋਨ ਫੈਸਿਲਿਟੀ ਅਵੇਲੇਬਲ ਹੈ। ਲੋਕਾਂ ਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਪੁਰਾਣੀ ਗੱਡੀ ਤੇ ਲੋਨ ਹੁੰਦਾ ਕਿ ਨਹੀਂ ਹੁੰਦਾ। ਆਪਾਂ ਪੁਰਾਣੀ ਗੱਡੀ ਤੇ ਬਾਰਾਂ ਮਾਡਲ ਤੋਂ ਉੱਪਰ ਦੀ ਗੱਡੀ ਤੇ ਲੋਨ ਫੈਸਿਲਿਟੀ ਅਵੇਲੇਬਲ ਕਰਾ ਕੇ ਦੇਈਦੀ ਹੈ। ਕਿਤੋਂ ਦਾ ਵੀ ਹੋਵੇ, ਪੰਜਾਬ ਦੇ ਕਿਤੇ ਕਿਸੇ ਕੋਨੇ ਦਾ ਵੀ ਹੋਵੇ, ਹਰੇਕ ਪ੍ਰਕਾਰ ਦੀ ਤੁਹਾਨੂੰ ਗੱਡੀ ਦੇਵਾਂਗੇ ਤੇ ਹਰੇਕ ਪ੍ਰਕਾਰ ਦਾ ਤੁਹਾਨੂੰ ਲੋਨ ਕਰਾ ਕੇ ਦੇਵਾਂਗੇ।
ਠੀਕ ਆ ਜੀ। ਤੇ ਇੱਕ ਆਪਣਾ ਐਡਰੈਸ ਦੱਸ ਦਿਓ ਤੁਸੀਂ, ਮਤਲਬ ਕਿੱਥੇ ਆਉਣਾ ਪਊਗਾ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਐਡਰੈਸ ਲੁਧਿਆਣਾ ਮੇਨ ਹੰਬੜਾ ਰੋਡ ਤੇ ਜੀ, ਇਹ ਬੇਸਿਕਲੀ ਡੀਐਮਸੀ ਵਾਲਾ ਰੋਡ ਪੈਂਦਾ ਜੀ। ਇਹ ਹੰਬੜਾ ਰੋਡ ਤੇ ਲਾਡੋ ਵਾਲਾ ਚੁੰਗੀ ਹੈ, ਉਹਦੇ ਬਿਲਕੁਲ ਨਾਲ ਹੈ ਜੀ। ਓਂਕਾਰ ਆਟੋਸ, ਨੀਅਰ ਹੰਬੜਾ ਰੋਡ, ਲੁਧਿਆਣਾ।
ਤੇ ਇੱਕ ਅੱਧੀ ਸਾਨੂੰ ਗੱਡੀ ਵਿਖਾ ਦਿਓ ਯਾਰ।
ਗੱਡੀ ਆਪਣੇ ਕੋਲੇ ਬਰੀਜ਼ਾ ਖੜੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਮਾਰਕੀਟ ਦਾ ਤੁਸੀਂ ਰੇਟ ਪਤਾ ਕਰ ਲਓ, ਤੁਸੀਂ ਮਾਰਕੀਟ ਦੇ ਰੇਟ ਨਾਲੋਂ ਤੁਹਾਨੂੰ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਗੱਡੀ ਦੇ ਰਹੇ ਹਾਂ ਸਿਰਫ। ਦੋ ਹਜ਼ਾਰ ਸਤਾਰਾਂ ਮਾਡਲ, ਕੋਈ ਛੇ ਪਚਾਸੀ ਨੱਬੇ ਤੋਂ ਘੱਟ ਆਸਕਿੰਗ ਨਹੀਂ ਕਰਦਾ ਹੋਊਗਾ।
ਕਿਆ
ਮੈਂ ਤੁਹਾਨੂੰ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਗੱਡੀ ਦੇ ਰਿਹਾ। ਇਹ ਔਨ ਤੁਹਾਡੇ ਚੈਨਲ ਤੇ ਆਪਣਾ ਚੈਲੰਜ ਹੈ ਜੀ ਇਸ ਗੱਲ ਦਾ।
ਲੈ ਜੀ, ਤੇ ਉਹ ਮੁੱਕ ਦੀ ਗੱਲ ਇਹ ਆ ਵੀ ਆਫਰ ਲਾਤੀ ਆ, ਆਫਰ ਲਾਤੀ।
ਆਫਰ ਲਾਤੀ ਹੈ ਤੇ ਕੋਈ ਲੱਗੀ ਵੱਜੀ ਵੀ ਨਹੀਂ, ਏਸੀ ਦੀ ਵੀ ਗਾਰੰਟੀ ਹੈ, ਏਸੀ ਦੀ ਵੀ ਗਾਰੰਟੀ ਹੈ।
ਅੱਛਾ ਜੀ,
ਕੋਈ ਜੋ ਹੋਊਗਾ ਤੁਹਾਨੂੰ ਦੱਸ ਕੇ ਵੇਚਾਂਗੇ ਗੱਡੀ।
ਬਸ ਸਹੀ ਆ ਜੀ, ਆ ਜਾਓ ਮੇਰੇ ਕਹਿਣ ਤੇ, ਕਿਉਂਕਿ ਮੈਨੂੰ ਕਿਉਂਕਿ ਕਿਉਂਕਿ ਮੈਨੂੰ ਖੁਦ ਨੂੰ ਯਕੀਨ ਹੈਗਾ ਭਰਾ ਹੁਣੀ ਧੱਕਾ ਨਹੀਂ ਕਰਨਗੇ।
ਫਸਟ ਓਨਰ ਕਾਰ ਹੈ, ਕੋਈ ਦੂਜੇ ਤੀਜੇ ਨਾਂ ਦੀ ਗੱਡੀ ਨਹੀਂ, ਫਸਟ ਓਨਰ ਕਾਰ ਹੈ ਜੀ।
ਤੇ ਹੋਰ ਕੋਈ ਗੱਡੀ ਹੋਵੇ ਜਿਹੜੀ ਮਤਲਬ ਬਿਲਕੁਲ ਜੈਨੂਅਨ ਜਿਹਾ ਪ੍ਰਾਈਸ ਹੋਵੇ।
ਹੋਰ ਆਪਣੇ ਕੋਲੇ ਬਿਲਕੁਲ ਜੈਨੂਅਨ ਜਿਹਾ ਪ੍ਰਾਈਸ ਹੈ। ਦੋ ਹਜ਼ਾਰ ਸੋਲਾਂ ਮਾਡਲ ਖੜੀ ਹੈ ਜੀ, ਟਾਟਾ ਟਿਆਗੋ ਡੀਜ਼ਲ ਵੇਰੀਐਂਟ ਦੇ ਵਿੱਚ ਹੈ।
ਠੀਕ ਜੀ।
ਇਹ ਤੁਹਾਨੂੰ ਆਪਾਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਤੇ ਆਹ ਤੇ ਫਿਰ ਜਿਹਨੂੰ ਕਹਿੰਦੇ ਨਾ ਕੰਮ ਘੈਂਟ ਹੀ ਹੈਗੇ।
ਦੋ ਹਜ਼ਾਰ ਇੱਕੀ ਮਾਡਲ ਨੈਕਸੋਨ ਹੈ ਇਹ। ਇਹ ਸਨਰੂਫ ਵਾਲੇ ਜਿਹਨੇ ਸ਼ੌਂਕ ਪੂਰੇ ਕਰਨੇ ਆ ਘੱਟ ਪੈਸਿਆਂ ਦੇ ਵਿੱਚ, ਇਹ ਬਹੁਤ ਹੀ ਵਧੀਆ ਗੱਡੀ ਹੈ। ਸਿਰਫ ਤੋਂ ਸਿਰਫ ਸਾਢੇ ਅੱਠ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਸਾਢੇ ਨੌ ਲੱਖ ਰੁਪਏ ਦੀ ਮਾਰਕੀਟ ਪ੍ਰਾਈਸ ਹੈ ਇਹਦਾ। ਸਾਢੇ ਅੱਠ ਲੱਖ ਦੀ ਗੱਡੀ ਹੈ, ਸਾਢੇ ਅੱਠ ਲੱਖ ਦਾ ਹੀ ਲੋਨ ਕਰਾ ਦਾਂਗੇ ਇਸ ਤੇ ਆਪਾਂ।
ਦੂਜੀ ਗੱਲ ਇਹ ਆ ਵੀ ਟਾਟਾ ਨੂੰ ਸਾਰੇ ਲੋਕੀ ਬੜਾ ਭੱਜ ਭੱਜ ਪੈਂਦੇ, ਤੇ ਇਸ ਟਾਈਮ ਟਾਟਾ ਟਾਟਾ ਹੋਈ ਪਈ ਜੇ। ਵੇਲਾ ਅਸੀਂ ਵੀ ਟਾਟਾ ਵਾਲੀ ਗੱਡੀ ਲੈ ਚੱਲੇ ਜੇ। ਤੇ ਆਹ ਦੋ ਮਗਰ ਖੜੀਆਂ ਨੇ, ਤੇ ਅਜੇ ਭਾਜੀ ਕਹਿੰਦੇ ਵੀ ਆਪਣਾ ਇਹ ਇੱਕ ਥਾਂ ਤੇ ਹੋਰ ਜਗ੍ਹਾ ਹੈਗੀ, ਉਧਰ ਵੀ ਆਪਣੀਆਂ ਗੱਡੀਆਂ ਖਲੋਤੀਆਂ ਨੇ ਟਾਟਾ ਦੀਆਂ। ਤੇ ਸੋ ਜਲਦੀ ਜਲਦੀ ਆ ਵਿਜ਼ਿਟ ਕਰੋ ਵੀ, ਤੇ ਆਪਣਾ ਕੰਟੈਕਟ ਨੰਬਰ ਇੱਕ ਵਾਰੀ ਭਾਜੀ ਫੇਰ ਬੋਲ ਦਿਓ ਯਾਰ।
ਪਚਾਨਵੇਂ ਛੇ ਸੌ ਚੁਰਾਨਵੇਂ ਗਿਆਰਾਂ ਪੰਜ ਸੌ ਗਿਆਰਾਂ, ਨੱਬੇ ਪੰਜ ਸੌ ਛਿਆਹਠ ਇਕਿਆਸੀ ਤਿੰਨ ਸੌ ਤਰਤਾਲੀ, ਇਹਨਾਂ ਦੋਨਾਂ ਨੰਬਰਾਂ ਤੇ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਵਿਜ਼ਿਟ ਕਰ ਸਕਦੇ ਹੋ ਤੇ ਇਦਾਂ ਦੀ ਡੀਲ ਤੁਸੀਂ ਗ੍ਰੈਬ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਜੀ, ਹੁਣ ਸਾਨੂੰ ਵੀ ਮਤਲਬ ਹਨੇਰਾ ਹੋਣ ਡਿਆ ਵਾ, ਮੀਂਹ ਦਾ ਮੌਸਮ ਬਣ ਡਿਆ, ਚੱਲੀਏ ਹੁਣ।
ਗੁੜੀਆ ਗੁੜੀਆ ਮੇਰੀ ਨੂੰ ਮੌਜ ਲੱਗੀ ਆ, ਆਹ ਵੇਖੋ। ਚਲੋ ਚੱਲੀਏ।
ਗੱਡੀ ਇਹ ਚਲਾਉਣ ਲੱਗੇ ਨੇ ਹੁਣ।
ਸਾਨੂੰ ਤਾਂ ਚਾਰ ਸਾਡਾ ਡੇਲੀ ਦਾ ਕੰਮ ਹੈ ਨਾ ਇਹ। ਫੁੱਲ ਨਹੀਂ ਹੈਗੀ ਜ਼ਿਆਦਾ ਦੁੱਗਰੀ ਰੋਡ।
gopi ਦੇ ਭਾਜੀ ਤੇ ਡੈਡੀ ਉਹ ਆ ਰਹੇ ਨੇ ਆਪਣਾ ਵੀਹ ਵੀਲਰ ਤੇ, ਕਿਉਂਕਿ ਇੰਨੇ ਜਣੇ ਸਾਰੇ ਬੈਠੇ ਨਹੀਂ ਜਾਣੇ, ਫਿਰ ਮੁਸ਼ਕਲ ਹੋ ਜਾਣੀ। ਤੇ ਹੁਣ ਪਹਿਲਾਂ ਤੇਲ ਪਾ ਲਈ ਗੱਡੀ 'ਚ, ਕਿਉਂਕਿ ਤੇਲ ਹੈ ਹੀ ਨਹੀਂ। ਇੱਥੋਂ ਲੈਣ ਵਾਸਤੇ ਆਏ ਗੁੜੀਆ ਵਾਸਤੇ ਚਿਪਸ। ਲੈ ਵੀ ਲੈ ਲੈਣੇ ਦੋ ਚਿਪਸ। ਬੜਾ ਰੌਲਾ ਪਾਉਂਦੀ, ਚਿਪਸ ਲੈਣੇ, ਚੀਜੀ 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 ਪਾਪਾ ਚੀਜੀ। ਗੱਡੀ ਤੇ ਬਹੁਤ ਸੋਹਣੀ ਹੈ ਵੀ ਡਿੱਗੀ ਵੀ ਮਿਲ ਗਈ ਹੈ ਇਹਦੇ ਨਾਲ। ਜੇ ਇਹਨਾਂ ਟੂਰ ਟਾਰ ਤੇ ਕਿਤੇ ਜਾਣਾ ਹੋਵੇ ਤੇ ਇਹਨਾਂ ਨੂੰ ਮੌਜ ਲੱਗ ਜਾਂਦੀ ਆ। ਚੀਜੀ ਇਹ ਤੇ ਮੇਰੀ ਹੈ ਚੀਜੀ। ਆਈ ਆਈ ਆਈ, ਇਹ ਕੀ ਹੈ ਚੀਜੀ? ਹਾਂ, ਆ ਗਏ ਕਿ ਨਹੀਂ ਉਹ ਅਜੇ? ਉਹ ਮੈਨੂੰ ਲੱਗਦਾ ਕਿ ਬੈਟਰੀ ਉਹ ਚ ਉਹ ਭੁੱਲ ਗਿਆ ਉਹਨੂੰ ਯਾਦ ਜਿੱਦਣ ਉਹਨੇ ਆਈ। ਮੈਂ ਨਾ ਵਧੀਆ ਉਹਦੇ ਘੈਂਟ ਜੇ ਦੋ ਡੱਬੇ ਕਰਾ ਲਿਆ।
ਕੀ ਲਿਆਉਂਗੇ? ਸ਼ੀਸ਼ਾ ਨਹੀਂ ਚੈੱਕ ਕਰੋ।
ਸ਼ੀਸ਼ਾ ਡਾਊਨ ਕਰ ਲਓ ਇਹਨਾਂ ਨੂੰ, ਸ਼ੀਸ਼ਾ ਡਾਊਨ ਕਰ ਲਓ, ਆਦੀ ਹੋ ਗਈ।
ਸ਼ੀਸ਼ਾ ਤੇ ਬੰਦ ਕਰ। ਦੋ ਡੱਬੇ
ਹਾਂਜੀ, ਆ ਬਣੀ ਆ ਗੱਲ, ਡੱਬੇ ਆ ਗਏ ਮੇਰੇ ਵੀਰਿਓ।
ਕੁੜਮਾ ਘਰ ਚੱਲੇ ਆ ਕਿ ਡੱਬਾ ਲੈ ਕੇ ਪੱਗ ਸਹੀ ਕਰੋ ਪੱਗ।
ਆ ਕੁੜਮਾ ਘਰ ਚੱਲੇ ਆ ਜੀ ਮਠਿਆਈ ਲੈ ਕੇ।
ਹਾਂ।
ਠੀਕ ਆ ਜੀ, ਬਾਕੀ
ਤਾਜੀ ਬਣਾ ਕੇ ਦਿੱਤੀ ਫੁੱਫੜ ਜੀ,
ਹੂੰ।
ਬੜਾ ਟਾਈਮ ਲਾਤਾ, ਮੈਨੂੰ ਤਾਂ ਲੱਗਦਾ ਖਣੀ ਆਪ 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 ਲੱਗਦਾ ਵਟਣ ਦਾ ਵੀ ਨਾਲ
ਤਾਜੀ ਬਣਾ ਕੇ ਦਿੱਤੀ।
ਨਹੀਂ ਨਹੀਂ, ਉਹ ਕਹਿੰਦੇ ਜਿ- ਜਿ- ਜਿੱਥੇ ਬੰਦ ਉੱਥੇ ਉੱਥੇ ਮੰਗਾਈ ਇਹਨੇ।
ਮੋਤੀ ਚੂਰ ਦੇ। ਅੱਛਾ ਅੱਛਾ ਠੀਕ, ਤਾਜੀ ਆ ਕਿ ਫਿਰ ਮੁੱਕਦੀ ਗੱਲ ਹੈ। ਹਾਂ
ਜਾਣ ਦੋ।
ਬੜੀ ਮਹਿੰਗੀ ਸੀ।
ਬਸ ਠੀਕ ਆ। ਆਹੋ ਲੈ ਮਹਿੰਗੀ ਆਉਂਦੀ ਕੰਮ।
ਚਾਰ ਸੌ ਵੀਹ ਰੁਪਏ।
ਆਹੋ ਇਦਾਂ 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 ਮਹਿੰਗੀ ਮਹਿੰਗੀ।
ਕੋਈ ਨਹੀਂ,
ਮੈਂ ਆਪ ਹੀ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਫੁੱਫੜ ਨੇ ਗੱਡੀ ਲਈ ਹੈ ਮਹਿੰਗੀ, ਠੋਕਿਓ ਜਰਾ।
ਸ਼ੁਕਰ ਪੁੱਤ ਤੇਰੇ ਪੈਰਾਂ ਤੇ।
ਉਹ ਨਹੀਂ ਨਹੀਂ, ਮਹਾਰਾਜ ਨੇ ਕੀਤੀ ਕਿਰਪਾ।
ਸਾਨੂੰ ਤੇ ਹੈ ਹੀ ਨਹੀਂ ਵੀ ਗੱਡੀ ਲੈਣੀ ਹੈ।
ਉਹ ਨਹੀਂ, ਇਹ ਮਹਾਰਾਜ ਦੇ ਰੰਗ ਆ ਗਏ। ਬਾਈ ਪਹੁੰਚ ਗਏ ਆਪਾਂ, ਪਹੁੰਚ ਗਏ gopi ਦੇ ਰਿਸ਼ਤੇਦਾਰਾਂ ਦੇ। ਡਿੱਗਣਾ ਪਈ ਕਿਤੇ। ਹਾਂਜੀ, ਕੀ ਗੱਲ ਹੋਈ ਜੇ ਚੁੱਪ ਚੁੱਪ ਜੇ? ਮੈਂ ਕੀ ਗੱਲ ਹੋਈ ਚੁੱਪ ਚੁੱਪ ਜੇ?
ਕੋਈ ਵੈਸੇ ਹੀ।
ਅੱਛਾ ਅੱਛਾ ਅੱਛਾ, ਠੀਕ ਠੀਕ। ਕਿ ਡਿਊਟੀਆਂ ਵੇਖਣੇ ਬਾਬਾ ਜੀ ਉਹ ਪਾਠੀਆਂ ਦੀਆਂ?
ਹਾਂ।
ਅੱਛਾ ਅੱਛਾ, ਸਹੀ ਹੈ, ਸਹੀ, ਬਹੁਤ ਵਧੀਆ। ਹਾਂਜੀ, ਆ ਗਏ ਹੁਣ ਮੋਟਰਸਾਈਕਲ ਤੇ ਆਏ ਆ, ਭਾਜੀ ਵੀ ਆ ਗਏ, ਡੈਡੀ ਵੀ ਆ ਗਏ। ਲੈ ਵੀ ਭਰਾ ਬਹਿ ਕੇ ਗੱਡੀ ਦੇ ਚ ਉਦੋਂ ਦਾ ਹੁਣ ਹੁਣ ਬੈਠਾ ਨਾ ਵਿੱਚ ਬਹਿ ਕੇ ਨਾ ਵੇਖਿਆ।
ਆਪਣੀ ਘਰ ਆਪਣੀ ਹੁੰਦੀ ਹੈ, ਭਾਵੇਂ ਛੋਟੀ ਹੈ ਭਾਵੇਂ ਵੱਡੀ ਹੋਵੇ।
ਆਪਣੀ ਹੁੰਦੀ ਭਾਵੇਂ ਵੱਡੀ ਹੋਵੇ। ਵੇਖ ਲਾ ਜਿਹੜੇ ਟਿਚਰਾਂ ਕਰਦੇ ਸੀ, ਹੈਂ ਮੂੰਹ ਤੋੜ।
ਆਹ ਖਾਨੇ ਬੰਦ ਕਰਤੇ ਆ। ਅਹ ਮੈਂ ਸੌਂਗ ਸੁਣਾਵਾਂ।
ਪਾਪੇ ਦੇ ਵੀ ਹੋ ਗਏ ਆ ਪੈਸੇ ਦੇ ਕੇ।
ਪਾਪਾ ਜਿੰਦਾ ਰਵੇ ਯਾਰ।
ਨਹੀਂ ਬਾਪ,
ਇੱਕ ਇੱਕ ਚੀਜ਼ ਵੈਸੇ ਉਦਾਂ ਅੱਜ ਅੱਜ ਇੱਕ ਚੀਜ਼ ਮੈਂ ਤੈਨੂੰ ਦੱਸਤੀ ਕਿ ਨਹੀਂ, ਮਾਂ ਪਿਓ ਤੋਂ ਇਲਾਵਾ ਕੋਈ ਖੜਦਾ ਦੱਸਦੇ ਏਦਾਂ ਤੇ ਜਾਂ ਜਾਂ ਭੈਣ ਭਾਈਆ ਜਿੰਦਾ ਰਵੇ, ਐਵੇਂ ਆਖੀਏ ਭਾਵੇਂ ਯਾਰ ਖੜਨਾ ਬੜੀ ਤਗੜੀ ਗੱਲ ਆ ਮੰਮਾ, ਉੱਥੇ ਜਾ ਕੇ ਸਾਈਨ ਹੀ ਕਰਨੇ, ਗਵਾਹੀ ਦੇਣੀ ਬੜੀ ਤਗੜੀ ਗੱਲ ਆ।
ਨਹੀਂ ਕੋਈ ਨਹੀਂ ਕਰਦਾ। ਨਹੀਂ, ਬਾਪੂ ਨੇ ਸਿਰਫ ਥੋੜੇ ਦਿੱਤੇ ਆ, ਬਾਕੀ ਤੇ ਮੈਂ ਹੁਣ ਮੈਂ ਹੀ ਤਾਰਨੇ ਜੋ ਜੋ ਵੀ ਤਾਰਨੇ।
ਠੀਕ ਆ, ਇਹ ਚਾਰਜਰ ਲਾਉਣਾ ਤੇ ਸਾਰਾ।
ਆ ਗਈ ਆ। ਲਿਆ ਫੜਾ ਫਿਰ, ਉਹ ਲਾਈਏ ਫੋਨ।
ਹਾਂਜੀ, ਮਿੱਤਰਾਂ ਨੇ ਕੰਮ ਬਿੱਲੋ ਕੱਢਿਆ ਨੀ ਜਿਹੜੇ ਅੜ ਗਏ ਲੋਕਾਂ ਤੋਂ।
ਸਹੀ ਗੱਲ।
ਹੈਂ ਲੈ ਸਲਪੈਂਡਰ ਯਾਰਾਂ ਦਾ, ਉਹ ਬੋਲਦੇ ਸੋਨੀ ਸੀਤ ਵਾਲਾ ਸਲਪੈਂਡਰ
ਤੇਰੇ ਯਾਰ ਨੇ ਉਹ ਨਹੀਂ। ਹਾਂ।
ਗਲੀ ਦੇ ਵਿੱਚ ਘੇਰ ਲਿਆ ਆਂਦਾ, ਗਲੀ 'ਚ ਘੇਰ ਲਿਆ
ਯਾਰਾਂ ਦਾ ਹੈ ਆ ਆ ਸਲਪੈਂਡਰ ਯਾਰਾਂ ਦਾ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪੈਰਾਂ ਦਾ, ਏਦਾਂ ਕਹਿੰਦਾ। ਹੂੰ ਲੈ ਵੀ ਅਸੀਂ ਆ ਗਏ ਆ ਪੰਜਾਬੀ ਢਾਬੇ ਤੇ, ਤੇ gopi ਪਿਆਊਗਾ ਚਾਹ। ਆਹ ਵਧੀਆ ਝੂਲਾ ਜਿਹਾ ਲੱਗਾ ਬੱਚਿਆਂ ਵਾਸਤੇ ਇਧਰ, ਉਹ ਉਧਰ ਵੀ ਲੱਗਾ ਪਰਲੀ ਸਾਈਡ ਹੀ। ਲੈ ਉਹਨੂੰ ਹਰਗੁਣ ਲੱਗੇ ਹੂਟਾ ਦੇਣ। ਹਾਂਜੀ ਹਾਂਜੀ ਮਾਰੋ, ਹਰਗੁਣ ਨੂੰ ਮਿਲੂਗਾ ਹੂਟਾ। ਬੈਠੋ ਬੈਠੋ ਬੈਠੋ, ਵੈਰੀ ਗੁੱਡ।
ਜੀ।
ਲਓ ਲਓ ਹੂਟਾ ਲਓ। ਇਹ ਮਤਲਬ ਤਾਂ ਤੈਨੂੰ ਹੂਟੇ ਦਿੱਤੇ ਜਾ ਰਹੇ ਆ ਬੇਟਾ, ਉਤੋਂ ਨਿਕਲ ਨਾ ਜਾਵੇ। ਇਹ ਹੂਟੇ ਤਾਂ ਦਿੱਤੇ ਜਾ ਰਹੇ ਆ ਕਿਉਂਕਿ ਕਿਉਂਕਿ ਇਹ ਗੱਡੀ ਆਈ ਨਾ ਨਵੀਂ, ਤੇ ਤਾਂ ਕਰਕੇ ਹੂਟੇ ਦਿੱਤੇ ਆ।
ਤਾਊ ਕੋ ਬਹਿ ਜਾ ਕੇ, ਤਾਊ ਕੋ, ਤਾਊ ਕੋ, ਤਾਊ ਕੋ ਬਹਿ ਲੈਣ ਦੋ।
ਚਲੋ ਜੀ, ਵਧੀਆ ਵਧੀਆ ਮਹਾਰਾਜ।
Deep Matharu
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਸਿਆਣੇ ਨਹੀਂ ਪੈਂਦੇ ਭਰਾ, ਤੁਹਾਡੇ ਵਾਸਤੇ ਥੋੜੀ ਬਣਿਆ ਵਾ। ਹੈਂ, ਹਾਂ ਲਾਈਟਾਂ ਜਗਾਈਆਂ ਜੇ, ਦਾੜ ਚੈੱਕ ਕਰਨ ਲੱਗਾ ਕਿਸੇ ਦੀ। ਆਹੋ, ਮੈਂ ਕਹਿਣਾ ਮੈਂ ਚਾਹ ਹੀ ਇੰਨਾ ਕੋਈ ਗੱਲ ਨਹੀਂ ਕਰਨ, ਲਾਈਟ ਨਹੀਂ ਬੰਦ ਹੁੰਦੀ।
ਆ ਦੱਸ ਹੁੰਦਾ ਚਾਹ ਦੇ ਉੱਤੇ ਮੇਰਾ ਸਾਲਾ ਮੰਮਾ ਭਾਈ।
ਹਾਂਜੀ, ਨਹੀਂ ਨਹੀਂ ਗੱਲ ਉਹ ਮਮਾ ਡਰਾਤੀ ਕੁੜੀ। ਚਲੋ ਚਾਹ ਪੀਏ ਘੁੱਟ ਘੁੱਟ ਗਾਂ, ਭਾਜੀ ਨੇ ਵੀ ਜਾਣਾ ਆ। ਨਹੀਂ ਨਹੀਂ, ਏਦਾਂ ਕਰਕੇ ਕਹਿ ਦੇਣਾ ਇੱਕ ਵਾਰੀ, ਮਹਾਰਾਜ ਨੇ ਇੰਨੇ ਜੋਗੇ ਕਰਤਾ ਕਹਿ।
ਕਰਤਾ ਬੰਦ, ਕਹਿਣ ਦੀ ਲੋੜ ਨਹੀਂ ਹੁਣ।
ਬਸ ਬਸ ਹੁਣ ਪਤਾ ਲੱਗ ਹੀ ਗਿਆ ਕਿ ਵਿਰੋਧੀਆਂ ਨੂੰ, ਕਹਦੇ ਨਾ ਵਿਰੋਧੀਆਂ ਨੂੰ ਪਤਾ ਲੱਗ ਗਿਆ। gopi ਗਿਆ ਹੋਇਆ ਦੁੱਧ ਪਾਉਣ ਵਾਸਤੇ ਗੁੜੀਆ ਵਾਸਤੇ, ਤੇ ਆਪਾਂ ਹੁਣ ਚੱਲੇ ਆ।
ਦੁੱਧ ਮੈਂ ਡਿਸਪੋਜ਼ਰ ਮੈਂ ਕਿਹਾ ਲਿਆਓ।
ਚਲੋ ਬਹਿ ਜਾਓ, ਸਟੇਸ਼ਨ ਤੇ ਪਹੁੰਚ ਗਏ ਆਪਾਂ ਹੁਣ, ਤੇ ਮੈਂ ਚੱਲਿਆ। ਹਾਂਜੀ ਹਾਂਜੀ, ਇਹ gopi ਫੀਲਿੰਗ ਡੇ ਲੈਣ ਬਹਿ ਗਏ। ਚਲੋ ਚੰਗੀ ਗੱਲ ਆ। ਹੁਣ ਆਪਣੀ ਗੱਡੀ ਅਸੀਂ ਲੈ ਗਈ, ਮੇਰੀ ਗੱਡੀ ਇੱਧਰ ਲੱਗੀ ਹੋਈ ਆ। ਪਹੁੰਚ ਗਏ ਚਲੋ ਟਾਈਮ ਨਾਲ ਹੀ। ਅਸੀਂ ਬੈਠ ਗਏ ਆਪਣੀ ਗੱਡੀ ਦੇ ਵਿੱਚ ਹੁਣ, ਤੇ ਮੇਰੇ ਨਾਲ ਤੇ ਫਿਲਹਾਲ ਕੋਈ ਨਹੀਂ ਬੈਠਾ, ਬਾਕੀ ਸਾਰੇ ਜਾਣੇ ਦੂਸਰੀ ਗੱਡੀ ਦੇ ਵਿੱਚ ਬੈਠੇ ਆ। ਤੇ ਇਹਨੂੰ ਹੁਣ ਬਾਹਰ ਕੱਢ ਲਈ ਗੱਡੀ ਨੂੰ। ਪਰ gopi ਹੁਣੀ ਮੈਨੂੰ ਸਟੇਸ਼ਨ ਤੇ ਲੱਭੀ ਜਾਂਦੇ ਆ, ਤੇ ਮੈਂ ਗੱਡੀ ਕੱਢ ਕੇ ਬਾਹਰ ਵੀ ਲੈ ਆਇਆ ਸੀ, ਤੇ ਉਹ ਉੱਥੇ ਹੀ ਅਜੇ ਅੰਦਰ ਹੀ ਆ। ਮੈਨੂੰ ਕਹਿਣ ਗੱਡੀ ਨਿਕਲ ਗਈ, ਮੈਂ ਕਿਹਾ ਮੈਂ ਤੇ ਬਾਹਰ ਤੁਰਿਆ ਫਿਰਨ ਡਿਆ। ਤੇ ਹੁਣ gopi ਵੀ ਇੱਥੇ ਮੋਟਰਸਾਈਕਲ ਲੱਗਾ ਭਾਜੀ ਦਾ, ਤੇ gopi ਆਪਣਾ ਮੋਟਰਸਾਈਕਲ ਲੈ ਲੂਗਾ, ਭਾਜੀ ਹੁਣਾਂ ਦਾ ਮੋਟਰਸਾਈਕਲ ਫੜ ਲੂਗਾ, ਤੇ ਭਾਜੀ ਫੜਨਗੇ, ਭਾਜੀ ਹੁਣ ਆਪਣਾ gopi ਵਾਲੀ ਗੱਡੀ ਜਿਹੜੀ ਨਵੀਂ ਆ ਲਿਆਂਦੀ ਆ ਉਹ ਚਲਾਉਣਗੇ। ਬਾਕੀ ਜਿਹੜਾ gopi ਹੁਣਾਂ ਦੇ ਪਿੰਡ ਨੂੰ ਰਸਤਾ ਜਾਂਦਾ ਬਹੁਤ ਖਤਰਨਾਕ, ਬਹੁਤ ਚੋਰ ਪੈਂਦੇ। ਬਾਕੀ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ ਵੀ, ਤੇ ਰੱਬ ਰੱਬ ਕਰਦੇ ਜਾਈਏ, ਪਹੁੰਚ ਗਏ ਯਾਰ। ਕਿਉਂਕਿ ਜਾਣਾ ਤਾਂ ਹੁਣ ਪੈਣਾ ਹੀ, ਕਿਉਂਕਿ ਖਾਪੜ ਖੇੜੀ ਰਾਹ ਆਇਆ ਮੇਨ, ਕਿਉਂਕਿ ਬਟਾਲੇ ਵੀ ਨਹੀਂ ਜਾਈਦਾ, ਬਟਾਲਾ ਦੂਰ ਹੈ ਇੱਥੋਂ ਬਹੁਤ।
ਜਿਹਦੀ ਗੱਡੀ ਆ ਉਹ ਵਿਚਾਰਾ ਵੇ ਮੋਟਰਸਾਈਕਲ ਤੇ ਹੀ ਉਹ ਜਾਣ ਡਿਆ। ਭਾਜੀ ਉਦਾਂ ਇਹ ਵੀ ਗੱਡੀ ਬੜੀ ਹਿਸਾਬ ਨਾਲ ਚਲਾਉਂਦੇ ਜੀ, ਹੋਰ ਗੱਲਾਂ ਦੀਆਂ ਗੱਲਾਂ ਹੀ। ਮੈਂ ਤੁੱਕੀ ਗੱਡੀ ਚਲੀ ਜਾਂਦਾ। ਨੰਬਰ ਪਲੇਟ ਵੇਖਣੀ gopi ਦੀ ਗੱਡੀ ਦੀ ਨਾ, ਉਹ ਕਿੱਥੇ ਦੇਖਣੀ ਨਾ, ਨਹੀਂ ਗੱਲ ਬਣਦੀ ਵੀਰੇ ਮੇਰੇ। ਓ
ਕਰੇ ਤੇਲ
ਉਹਨੂੰ ਕਹਾ ਭਰਾ ਲੰਘ ਜਾਗਾ, ਇੱਥੇ ਬੰਦੇ ਲੱਖ ਖਲੋਤਾ ਵਾ। ਖਾਪੜ ਖੇੜੀ ਪਹੁੰਚਣ ਵਾਲੇ ਸੀ ਤੇ ਟ੍ਰੇਨ ਲੰਘਣ ਦੀ, ਫਾਟਕ ਬੰਦ ਆ। ਤੇ ਇੱਕ ਵਾਰੀ ਫੇਰ ਤੋਂ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ ਭਾਜੀ।
ਤੁਹਾਨੂੰ ਬਹੁਤ ਬਹੁਤ।
ਆਹ ਸੁੰਨਮਸਾਨ ਰਸਤਾ ਜਿਹੜਾ ਪਾਰ ਕਰਨ ਦੇ, ਇਹ ਬਹੁਤ ਖਤਰਨਾਕ ਆ। ਬਸ ਉਦਾਂ ਲਗਭਗ ਪਾਰ ਹੋ ਹੀ ਗਿਆ ਮਹਾਰਾਜ ਦੀ ਮਿਹਰ ਨਾਲ, ਥੋੜਾ ਜਿਹਾ ਰਹਿ ਗਿਆ ਬਸ, ਕਿਉਂਕਿ ਇਹ ਕਹਿੰਦਾ ਵੀ ਸਾਡੇ ਇਸ ਲਾਈਨ ਤੇ ਨਾ ਬੰਦੇ ਬੁੰਦੇ ਬਹੁਤ ਪੈਂਦੇ ਆ। ਤੇ gopi ਨੇ ਵਿਚਕਾਰ ਰੱਖਿਆ ਮੈਂ, ਤੇ ਇੱਕ ਗੱਡੀ ਅੱਗੇ ਲਾਈ ਤੇ ਇੱਕ ਮਗਰ ਆਈ, ਕਿਉਂਕਿ ਇਹਦੇ ਨਾਲੋਂ ਵੱਧ ਕੇ ਪਿਆਰੀ ਚੀਜ਼ ਕੋਈ ਨਹੀਂ। ਸੌ ਵਾਰੀ ਭਾਵੇਂ ਸਾਡੇ ਵਿੱਚ ਬੜੀਆਂ ਗੱਲਾਂ ਬਾਤਾਂ ਹੋਈਆਂ ਦੋਵਾਂ ਭਰਾਵਾਂ ਵਿੱਚ, ਕਿਉਂਕਿ ਮੇਰਾ ਭਾਵੇਂ ਜਿੱਦਾਂ ਮਰਜ਼ੀ, ਮੇਰਾ ਮੋਹ ਬਹੁਤ ਹੈ gopi ਨਾਲ, ਤੇ ਇਹਨੂੰ ਕੁਝ ਨਾ ਹੋਵੇ, ਮਹਾਰਾਜ ਲੰਮੀ ਉਮਰ ਕਰੇ ਇਹਦੀ। ਪਹੁੰਚ ਹੀ ਚੱਲੇ, ਪਹੁੰਚ ਗਏ ਹੁਣ। ਹੁਣ ਲੈ ਵੀ ਹੁਣ ਟੈਨਸ਼ਨ ਦੂਰ ਹੋ ਗਈ। ਆ ਗਿਆ ਪਿੰਡ ਉਹ ਅਗਲੇ ਬੰਨੇ, ਉਹ ਅੱਗੇ ਦਿਖਦੀਆਂ ਕੰਧਾਂ ਜੀਆਂ, ਆ ਗਿਆ ਪਿੰਡ ਹੁਣ ਇਹਨਾਂ ਦਾ। ਲੈ ਵੀ ਗੱਡੀ ਇੱਥੇ ਕਿ ਨੱਪ ਨੁੱਪ ਕੇ ਲਾਤੀ ਸਾਈਡ ਤੇ ਕਰਕੇ ਜਰਾ। ਇੱਕ ਉਹ ਲੱਗੀ ਹੈ ਪਰਾਂ, ਇੱਕ ਆ ਆ।
ਇਹ ਸੂਟ ਪਿਛਲੇ ਸਵੇਰੇ ਭਾਈ ਨੇ ਜਾਣਾ ਚੈਨ
ਤੇ ਕੋਈ ਗੱਲ ਨਹੀਂ ਗਾਂ ਉੱਠ ਭਾਜੀ ਕੱਢ ਦੇਣਗੇ ਆ ਚਾਬੀ।
ਉਹ ਸਵੇਰੇ ਹੁਣ ਦੋ ਮਿੰਟ ਦਾ ਕੰਮ ਆ।
ਚੱਲ ਆ ਜਾ ਫਿਰ, ਭਾਜੀ ਨੇ ਰਾਤ ਪਾ ਕੇ ਸੌਣਾ।
ਇਹ ਵੀ ਨਾਲ ਹੀ ਫੜੀ।
ਡਿੱਗੀ ਏਦਾਂ ਇਹ ਆ ਵੀ ਵਾਹਵਾ ਖੁੱਲੀ ਹੈ ਇਹਦੀ, ਹਨਾ। ਟੂਲ ਟਾਲ ਹੈਗੇ ਬਸ ਦੋਵੇਂ ਚੀਜ਼ਾਂ ਹੈਗਾ। ਜੈਕ ਇਹਦਾ ਹੈਗਾ, ਜੈਕ ਭਲਾ ਵੇਖੀ, ਜੈਕ ਤੇ ਵੇਖਿਆ ਨਹੀਂ ਆ। ਜੈਕ ਕਿੱਥੇ ਆ? ਅੱਛਾ ਉਹ ਗੁੱਲੀ ਜੀ ਹੈਗੀ ਆ। ਜੈਕ ਕਿੱਥੇ ਈ ਓ? ਜੈਕ ਜੈਕ ਕਿੱਥੇ ਆ? ਛੱਡ ਭਲਾ ਇੱਕ ਮਿੰਟ, ਜੈਕ ਕਿੱਥੇ ਆ ਯਾਰ?
ਜੇ ਤੁਹਾਨੂੰ ਕੋਈ ਨਹੀਂ।
ਪੁੱਛਣਾ ਪੈਣਾ, ਕੋਈ ਨਹੀਂ ਪੁੱਛ ਲਾਂਗੇ। ਨਾ ਹੋਊਗਾ ਤੇ ਜਿਹੜਾ ਪੈਸੇ ਰਹਿੰਦੇ ਦਸ ਹਜ਼ਾਰ ਰੁਪਈਆ ਨਾ ਦੇਵਾਂਗੇ ਨਹੀਂ। ਮੈਂ ਠੀਕ ਹੋ ਗਿਆ ਬੰਦ। ਮਠਿਆਈ ਦਾ ਡੱਬਾ ਇਹਨਾਂ ਲਿਆ, ਚੇਤਾ ਭੁੱਲ ਗਿਆ ਯਾਰ ਮਠਿਆਈ ਦਾ ਵਾਲਾ ਡੱਬਾ। ਓਹੋ ਹੋ, ਬਹੁਤ ਟਾਈਮ ਹੋ ਗਿਆ। ਕੀ ਟਾਈਮ, ਕਿੰਨੇ ਵਜੇ ਆਏ ਆ? ਕਿੰਨੇ ਵਜੇ? ਪੌਣੇ ਇੱਕ ਵਜੇ ਪਹੁੰਚ ਗਏ ਤੇ ਪੌਣਾ ਇੱਕ ਇਹਨਾਂ ਦਾ ਵੱਜ ਗਿਆ। ਹਰਗੁੰਦਾ ਵੀ ਸੌਂ ਗਈ ਆ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਇਹ ਵਾਲਾ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਚਲੋ ਠੀਕ ਆ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਇੱਕ ਵਾਰੀ ਫੇਰ ਤੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।